ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇਹ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਤੁਹਾਨੂੰ ਅਸੀਂ ਸ਼ੇਅਰ ਮਾਰਕੀਟ ਬਾਰੇ ਦੱਸੀਏ, ਸ਼ੇਅਰ ਮਾਰਕੀਟ ਬਾਰੇ ਐਜੂਕੇਟ ਕਰੀਏ ਕਿ ਕਿੱਦਾਂ ਤੁਸੀਂ ਸ਼ੇਅਰ ਮਾਰਕੀਟ 'ਚੋਂ ਪੈਸਾ ਕਮਾ ਸਕਦੇ ਹੋ। ਬਟ ਉਸ ਦੇ ਨਾਲ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਅਸੀਂ ਕੋਈ SEBI registered ਨਹੀਂ ਹਾਂ। ਇਹ ਵੀਡੀਓ ਅਸੀਂ ਸਿਰਫ ਐਜੂਕੇਸ਼ਨ ਪਰਪਸ ਵਾਸਤੇ ਬਣਾ ਰਹੇ ਹਾਂ। ਅਸੀਂ ਕਿਸੇ ਨੂੰ ਵੀ ਪੈਸਾ ਲਾਉਣ ਵਾਸਤੇ ਨਹੀਂ ਕਹਿੰਦੇ। ਜੇ ਕੋਈ ਵੀ ਪੈਸਾ ਮਾਰਕੀਟ 'ਚ ਲਾ ਰਿਹਾ ਤੇ ਉਹਦਾ ਆਪਣਾ ਰਿਸਕ ਹੈ, ਠੀਕ ਹੈ। ਸੋ ਜਿੱਦਾਂ ਕਿ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗ ਰਿਹਾ ਹੈ ਕਿ ਸ਼ੇਅਰ ਮਾਰਕੀਟ ਕੀ ਚੀਜ਼ ਹੈ, ਕਿੱਦਾਂ ਕੰਮ ਕਰਦੀ ਹੈ, ਉਹ ਸਾਰੀਆਂ ਚੀਜ਼ਾਂ ਅੱਜ ਆਪਾਂ ਕਾਫੀ ਹੱਦ ਤੱਕ ਆਪਾਂ ਡਿਸਕਸ ਕਰਾਂਗੇ। ਸੋ ਜਿੱਦਾਂ ਨਾਮ ਹੈ ਸ਼ੇਅਰ ਮਾਰਕੀਟ, ਸੋ ਸ਼ੇਅਰ ਮਾਰਕੀਟ ਦੇ ਵਿੱਚ ਦੋਸਤੋ ਲੋਕ ਦੋ ਤਿੰਨ ਤਰੀਕਿਆਂ ਦੇ ਨਾਲ ਪੈਸਾ ਲਾਉਂਦੇ ਹੈ ਤੇ ਉੱਥੋਂ ਪੈਸਾ ਕਮਾਉਂਦੇ ਹੈ। ਉਹਨਾਂ ਵਿੱਚੋਂ ਸਭ ਤੋਂ ਪਹਿਲਾ ਜਿਹੜਾ ਤਰੀਕਾ ਹੈ ਜਾਂ ਸਭ ਤੋਂ ਪਹਿਲਾ ਤਰੀਕਾ ਹੈ, ਉਹ ਹੈ ਲੌਂਗ ਟਰਮ investment. ਦੂਜਾ ਤਰੀਕਾ ਹੈ ਸ਼ਾਰਟ ਟਰਮ investment ਤੇ ਤੀਜਾ ਤਰੀਕਾ ਹੈ trading. ਸੋ ਪਹਿਲਾ ਕਿਹੜਾ ਤਰੀਕਾ ਹੈ? Long term investment. Long term investment ਦਾ ਕੀ ਕੀ ਮਤਲਬ ਹੈ ਕਿ ਤੁਸੀਂ ਕੋਈ ਵੀ ਕੰਪਨੀ ਦਾ ਸ਼ੇਅਰ ਲੈ ਲਿਆ, ਉਹਨੂੰ ਕਾਫੀ ਲੰਬੇ ਸਮੇਂ ਤੱਕ ਰੱਖਿਆ, ਉਸ ਤੋਂ ਬਾਅਦ ਉਹਨੂੰ ਵੇਚਤਾ। ਲੰਬੇ ਸਮੇਂ ਤੋਂ ਮੇਰਾ ਮਤਲਬ ਹੈ ਸਾਲ, 2 ਸਾਲ, 3 ਸਾਲ, ਜਿੰਨਾ ਵੀ ਉਸ ਤੁਹਾਨੂੰ ਲੱਗਦਾ ਹੈ। ਇਹਦੇ ਵਿੱਚ ਕਿਵੇਂ ਕਿ ਜਿਵੇਂ ਤੁਸੀਂ ਇੱਕ ਸ਼ੇਅਰ 100 ਰੁਪਏ ਦਾ ਖਰੀਦਿਆ, 2-3 ਮਹੀਨਿਆਂ ਬਾਅਦ, 2-3 ਸਾਲਾਂ ਬਾਅਦ ਸੌਰੀ, ਇਹ ਜਿਹੜਾ ਸ਼ੇਅਰ ਹੈ ਇਹ ਵੱਧ ਕੇ 100 ਰੁਪਏ ਤੋਂ 120 ਰੁਪਏ ਦਾ ਹੋ ਗਿਆ। ਸੋ 20 ਰੁਪਏ ਤੁਹਾਡਾ ਮੁਨਾਫਾ ਹੋਇਆ। ਜਿਹੜਾ ਦੂਜਾ ਹੈ short term investment. Short term investment ਤੋਂ ਕੀ ਮਤਲਬ ਹੈ ਕਿ ਤੁਸੀਂ ਕੋਈ ਵੀ ਸ਼ੇਅਰ ਖਰੀਦਿਆ, ਮੰਨ ਲਓ ਤੁਸੀਂ ਰਿਲਾਇੰਸ ਦਾ ਸ਼ੇਅਰ ਖਰੀਦਿਆ 100 ਰੁਪਏ ਦਾ, ਕੁਝ ਟਾਈਮ ਬਾਅਦ, ਕੁਝ ਟਾਈਮ ਤੋਂ ਮਤਲਬ 2-3 ਮਹੀਨਿਆਂ ਬਾਅਦ, 15 ਦਿਨਾਂ ਬਾਅਦ, 20 ਦਿਨਾਂ ਬਾਅਦ ਉਹ ਜਿਹੜਾ ਸ਼ੇਅਰ ਹੈ ਵੱਧ ਕੇ 110 ਰੁਪਏ ਦਾ ਹੋ ਗਿਆ। ਤੁਸੀਂ 100 ਰੁਪਏ ਦਾ ਖਰੀਦਿਆ ਸੀ, 110 ਰੁਪਏ ਦਾ ਵੇਚਤਾ, 10 ਰੁਪਏ ਤੁਹਾਡਾ ਮੁਨਾਫਾ ਹੋਇਆ। ਉਸ ਤੋਂ ਬਾਅਦ ਤੀਜਾ ਤਰੀਕਾ ਹੈ trading. trading ਤੋਂ ਮੇਰਾ ਕੀ ਮਤਲਬ ਹੈ ਕਿ ਲੋਕ ਬਹੁਤ ਹੀ ਘੱਟ ਸਮੇਂ ਵਾਸਤੇ ਕੋਈ ਵੀ ਸ਼ੇਅਰ ਵਗੈਰਾ ਖਰੀਦਦੇ ਹੈ ਤੇ ਉਸ ਤੋਂ ਬਾਅਦ ਉਹਨੂੰ ਸੈਲ ਆਊਟ ਕਰ ਦਿੰਦੇ ਆ। ਉਹਦੇ ਵੇਚ ਕੇ ਜੋ ਵੀ ਉਹਨਾਂ ਨੂੰ ਮੁਨਾਫਾ ਹੁੰਦਾ, ਉਹ ਆਪਣਾ ਲੈ ਜਾਂਦੇ ਆ। ਹੁਣ ਜੋ trading ਹੈ, trading ਇੱਕ ਦਿਨ ਵਾਸਤੇ ਵੀ ਹੋ ਸਕਦੀ ਹੈ, ਇੱਕ ਘੰਟੇ ਵਾਸਤੇ ਵੀ ਹੋ ਸਕਦੀ ਹੈ, ਅੱਧੇ ਘੰਟੇ ਵਾਸਤੇ ਵੀ ਹੋ ਸਕਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪੂਰਾ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਕਿ ਇਹ ਕਿੱਦਾਂ ਕੰਮ ਚੀਜ਼ਾਂ ਕਰਦੀਆਂ ਨੇ। ਸੋ ਉਸ ਤੋਂ ਬਾਅਦ ਉਸ ਤੋਂ ਵੀ ਇੱਕ ਇੰਪੋਰਟੈਂਟ ਹੋਰ ਸਬਜੈਕਟ ਹੈ ਜਿਹਦੇ ਉੱਤੇ ਆਪਾਂ ਗੱਲ ਕਰਨੀ ਹੈ, ਸ਼ੇਅਰ ਮਾਰਕੀਟ ਦਾ ਹੀ। ਜਿਸ ਤਰੀਕੇ ਨਾਲ ਕੰਪਨੀਆਂ ਦੇ ਸ਼ੇਅਰ ਹੁੰਦੇ ਨੇ, ਜਿੱਦਾਂ ਰਿਲਾਇੰਸ ਦਾ ਸ਼ੇਅਰ ਹੈ, ਟਾਟਾ ਦਾ ਸ਼ੇਅਰ ਹੈ, ਕਿਸੇ ਬੈਂਕ ਦਾ ਸ਼ੇਅਰ ਹੈ, ਜਿਵੇਂ ਐਕਸਿਸ ਬੈਂਕ ਦਾ ਸ਼ੇਅਰ ਹੈ, HDFC bank ਦਾ ਸ਼ੇਅਰ ਹੈ। ਸੋ ਉਹਨਾਂ ਨੂੰ ਤੁਸੀਂ ਖਰੀਦ ਕੇ ਸ਼ੇਅਰ ਕਰ ਸਕਦੇ ਹੋ। ਇਸੇ ਤਰੀਕੇ ਨਾਲ ਇਸ ਤੋਂ ਦੇ ਨਾਲ ਹੀ ਆਪਣੇ ਕੋਲੇ ਨੈਕਸਟ ਚੀਜ਼ਾਂ ਕੀ ਆਉਂਦੀਆਂ? Index trading. Index. ਸੋ ਇਹ ਚੀਜ਼ ਸਮਝਣਾ ਬਹੁਤ ਜ਼ਰੂਰੀ ਹੈ ਕਿ ਇੰਡੈਕਸ ਕੀ ਚੀਜ਼ ਹੁੰਦੇ ਨੇ। ਇੰਡੈਕਸ ਕੀ ਚੀਜ਼ ਹੈ ਨੇ ਕਿ ਕੰਪਨੀਆਂ ਦੇ ਸ਼ੇਅਰਾਂ ਦਾ ਇੱਕ ਸਮੂਹ, ਮਤਲਬ ਕੰਪਨੀਆਂ ਦੇ ਸ਼ੇਅਰਾਂ ਦਾ ਇੱਕ ਗਰੁੱਪ, ਉਹਨੂੰ ਇੰਡੈਕਸ ਕਹਿੰਦੇ ਆ। ਜਿਸ ਤਰੀਕੇ ਨਾਲ ਇਹ ਪਹਿਲੇ ਮੈਂ ਇੰਡੈਕਸ ਦੀ ਗੱਲ ਕਰਦਾ ਜਿਹਦਾ ਨਾਮ ਹੈ nifty 50। nifty 50 ਕੀ ਹੈ? nifty 50 ਇੰਡੀਆ ਦੀਆਂ ਇੱਕ ਟੌਪ ਜਿਹੜੀਆਂ 50 ਕੰਪਨੀਆਂ ਨੇ ਉਹਨਾਂ ਨੂੰ ਮਿਲਾ ਕੇ ਬਣਾਇਆ ਗਿਆ ਇੱਕ ਫੰਡ ਹੈ, ਇੱਕ ਗਰੁੱਪ ਹੈ। ਤੁਸੀਂ ਜਦੋਂ ਵੀ nifty 50 ਦੇ ਵਿੱਚ ਕੋਈ ਪੈਸਾ ਲਾਉਂਦੇ ਹੋ ਤਾਂ ਉਹ ਕੰਪਨੀਆਂ ਦੇ ਵਿੱਚ ਡਿਸਟ੍ਰੀਬਿਊਟ ਹੋ ਕੇ ਲੱਗਦਾ, ਠੀਕ ਹੈ। ਉਸ ਤੋਂ ਬਾਅਦ ਦੂਜਾ ਜਿਹੜਾ ਸਭ ਤੋਂ ਇੰਪੋਰਟੈਂਟ ਇੰਡੈਕਸ ਹੈ ਉਹਦਾ ਨਾਮ ਹੈ ਬੈਂਕ nifty, ਠੀਕ ਹੈ। ਹੁਣ ਜਿਹੜਾ ਬੈਂਕ nifty ਹੈ ਇਹ ਇੰਡੀਆ ਦੇ ਜਿਹੜੇ ਟੌਪ 10 ਬੈਂਕ ਨੇ ਉਹਨਾਂ ਨੂੰ ਮਿਲਾ ਕੇ ਬਣਾਇਆ ਗਿਆ ਇੱਕ ਇੰਡੈਕਸ ਹੈ। ਉਸ ਤੋਂ ਬਾਅਦ ਨੈਕਸਟ ਆਪਾਂ ਗੱਲ ਕਰਦੇ ਹਾਂ sensex, ਠੀਕ ਹੈ, ਇਹ ਵੀ ਇੱਕ ਇੰਡੈਕਸ ਹੈ ਆਪਣੇ ਕੋਲੇ। ਬਟ ਹੁਣ ਇਹਦੇ ਵਿੱਚ ਵੀ ਇਸ ਤੋਂ ਬਾਅਦ ਵੀ ਹੋਰ ਵੀ ਕੁਝ ਇੰਡੈਕਸ ਹੈ ਜੋ ਕਿ nifty ਤੇ ਬੈਂਕ nifty ਚੋਂ ਹੀ ਨਿਕਲੇ ਹੈ, ਜਿਵੇਂ ਫਿਨ nifty ਹੋ ਗਿਆ, ਮਿਡ ਕੈਪ nifty ਹੋ ਗਿਆ, ਇਸ ਤਰ੍ਹਾਂ ਦੀ ਚੀਜ਼ਾਂ। ਬਟ ਜ਼ਿਆਦਾ ਗੱਲ ਆਪਾਂ ਇਹਨਾਂ ਦੀ ਕਰਦੇ ਹਾਂ, ਬੈਂਕ nifty 50 ਦੀ ਹੋ ਗਈ, ਬੈਂਕ nifty ਹੋ ਗਈ। ਸੋ ਜਿਹੜਾ nifty 50 ਹੈ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਸ਼ੇਅਰ ਹੈ ਉਹ ਕਿਸ ਦਾ ਹੈ? ਰਿਲਾਇੰਸ ਦਾ। ਮਤਲਬ ਇਹਦਾ ਕੀ ਮਤਲਬ ਹੈ ਕਿ ਰਿਲਾਇੰਸ ਦਾ ਸ਼ੇਅਰ ਹੋਣਾ? ਜਿਵੇਂ ਹੁਣ ਮੈਂ ਗੱਲ ਕੀਤੀ ਕਿ ਟੌਪ ਦੇ ਜਿਹੜੇ ਬੈਂਕ ਨੇ, ਟੌਪ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨੂੰ ਮਿਲਾ ਕੇ ਬਣਾਇਆ ਗਿਆ ਹੈ। ਸੋ ਉਸ 50 ਕੰਪਨੀਆਂ ਦੇ ਵਿੱਚ ਕਿਸ ਕੰਪਨੀ ਦੀ ਕਿੰਨੀ ਹਿੱਸੇਦਾਰੀ ਹੈ, ਠੀਕ ਹੈ। ਜਿਸ ਤਰੀਕੇ ਨਾਲ ਹੁਣ nifty 50 ਦੇ ਵਿੱਚ ਇਹ ਸਭ ਤੋਂ ਵੱਡੀ ਹਿੱਸੇਦਾਰੀ ਹੈ ਉਹ ਰਿਲਾਇੰਸ ਦੀ ਹੈ, ਰਿਲਾਇੰਸ ਇੰਡਸਟਰੀਜ਼ ਦੀ। ਮਤਲਬ ਕੀ ਹੈ ਕਿ ਜੇ ਰਿਲਾਇੰਸ ਦਾ ਸ਼ੇਅਰ ਉੱਪਰ ਜਾਊਗਾ ਤਾਂ ਬਹੁਤ ਜ਼ਿਆਦਾ ਚਾਂਸ ਨੇ ਕਿ nifty 50 ਵੀ ਉੱਪਰ ਜਾਵੇ। ਮੈਂ ਕਹਿ ਰਿਹਾ ਚਾਂਸ ਨੇ, 100% ਨਹੀਂ ਹੁੰਦਾ। ਜੇ ਰਿਲਾਇੰਸ ਦਾ ਸ਼ੇਅਰ ਨੀਚੇ ਆਉਂਦਾ ਹੈ ਤਾਂ nifty 50 ਵੀ ਨੀਚੇ ਆਉਂਦਾ ਹੈ।
ਇਸੇ ਤਰੀਕੇ ਦੇ ਨਾਲ ਬੈਂਕ nifty ਦੇ ਵਿੱਚ ਸਭ ਤੋਂ ਵੱਧ ਸ਼ੇਅਰ ਕਿਹਦਾ ਹੈ? HDFC bank ਦਾ। ਮਤਲਬ ਜੇ HDFC ਉੱਪਰ ਜਾਂਦਾ ਹੈ ਤਾਂ ਬੈਂਕ nifty ਉੱਪਰ ਜਾਊਗਾ, ਇਹਦੀ ਪੋਸਿਬਿਲਿਟੀ ਹੈ। ਜੇ HDFC bank ਨੀਚੇ ਆਉਂਦਾ ਹੈ ਤਾਂ ਇਹ ਪੋਸਿਬਿਲਿਟੀ ਹੈ ਕਿ ਬੈਂਕ nifty ਨੀਚੇ ਆਊਗਾ। ਠੀਕ ਹੈ, ਇਹ ਤਾਂ ਗੱਲ ਹੋਈ ਇੰਡੈਕਸ ਦੀ। ਹੁਣ ਉਸ ਤੋਂ ਬਾਅਦ ਤੁਸੀਂ ਬਹੁਤ ਦੇਖਦੇ ਹੋਵੋਗੇ, ਤੁਸੀਂ ਕਹਿੰਦੇ ਹੋ ਵੀ ਮਾਰਕੀਟ ਉੱਪਰ ਚਲੀ ਗਈ, ਮਾਰਕੀਟ ਨੀਚੇ ਆ ਗਈ, ਇਹ ਚੀਜ਼ਾਂ ਤੁਸੀਂ ਨਾਰਮਲ ਸੁਣਦੇ ਹੋ। ਤੇ ਉਹਦੇ ਵਿੱਚ ਤੁਹਾਡੇ ਕੋਲ ਇੱਕ ਚਾਰਟ ਚੱਲ ਰਿਹਾ ਹੁੰਦਾ, ਉਹ ਚਾਰਟ ਨੂੰ ਦੇਖ ਕੇ ਲੋਕ ਕਹਿ ਰਹੇ ਆ ਕਿ ਬੈਂਕ ਉੱਪਰ ਜਾ ਰਿਹਾ, ਮਾਰਕੀਟ ਨੀਚੇ ਆ ਰਹੀ। ਉਹ ਚਾਰਟ ਕੀ ਚੀਜ਼ ਹੈ? ਉਹ ਚਾਰਟ ਨੂੰ ਦੇਖਣ ਵਾਸਤੇ ਤੁਸੀਂ ਕੀ ਕਰਨਾ ਹੈ, ਉਸ ਚਾਰਟ ਨੂੰ ਤੁਸੀਂ ਦੇਖ ਸਕਦੇ ਹੋ trading ਵਿਊ ਤੋਂ। ਇਹ ਕਿੱਦਾਂ ਤੁਸੀਂ ਓਪਨ ਕਰਨਾ? ਤੁਸੀਂ ਗੂਗਲ ਤੇ ਜਾਣਾ, ਇੱਥੇ ਲਿਖਣਾ trading ਵਿਊ, ਤੁਸੀਂ ਇੱਥੋਂ ਕਲਿੱਕ ਕਰਨਾ। ਇੱਥੇ ਤੁਹਾਨੂੰ ਗੂਗਲ ਨਾਲ ਲੌਗਇਨ ਕਰਨ ਨੂੰ ਕਹੂਗਾ। ਮੈਂ ਆਲਰੇਡੀ ਆਪਣੇ ਗੂਗਲ, ਆਪਣੇ ਜੀਮੇਲ ਦੇ ਨਾਲ ਲੌਗਇਨ ਕੀਤਾ ਹੋਇਆ, ਉਹ ਤੁਸੀਂ ਆਪਣੇ ਆਪ ਕਰ ਲੈਣਾ। ਹੁਣ ਇਸ trading ਵਿਊ ਦੇ ਵਿੱਚ ਕੀ ਕੁਝ ਆ ਰਿਹਾ ਹੈ, ਉਹਨੂੰ ਆਪਾਂ ਚੰਗੀ ਤਰ੍ਹਾਂ ਸਮਝਦੇ ਹਾਂ। ਦੇਖੋ ਧਿਆਨ ਨਾਲ, ਇਹ ਸਾਰੇ ਆਪਣੇ ਕੋਲੇ ਸਿੰਬਲਸ ਹੈ। ਮਤਲਬ ਜਿਵੇਂ nifty ਮੈਂ ਦੱਸਿਆ ਸੀ, ਆਹ nifty ਚੱਲ ਰਿਹਾ, ਠੀਕ ਹੈ। ਇਹ ਬੈਂਕ nifty ਆ ਗਿਆ, ਜਦ ਹੁਣੇ ਆਪਾਂ ਗੱਲ ਕਰਕੇ ਹਟੇ ਹਾਂ। ਇਹ sensex ਆ ਗਿਆ, ਠੀਕ ਹੈ ਜੀ। ਹੁਣ ਇਸ ਦੇ ਵਿੱਚ ਇਹ ਕੀ ਹੈ? ਇਹਦਾ ਰੇਟ ਚੱਲ ਰਿਹਾ ਕਿ ਕਰੰਟਲੀ sensex ਕਿੱਥੇ ਚੱਲ ਰਿਹਾ, ਠੀਕ ਹੈ। ਬੈਂਕ nifty ਕਿੱਥੇ ਚੱਲ ਰਿਹਾ, ਉਹਦੀ ਕੀ ਵੈਲਿਊ ਹੈ। nifty 50 ਕਿੱਥੇ ਚੱਲ ਰਿਹਾ, ਉਹਦੀ ਕੀ ਵੈਲਿਊ ਹੈ, ਠੀਕ ਹੈ ਜੀ। ਇਸੇ ਤਰੀਕੇ ਨਾਲ ਥੋੜਾ ਨੀਚੇ ਕਰਦੇ ਆਪਾਂ। ਹਾਂ, ਹੁਣ ਉਸ ਦੇ ਨਾਲ ਵੀ ਆਪਾਂ ਇੱਕ ਚੀਜ਼ ਦੇਖਾਂਗੇ ਕਿ ਦੇਖੋ nifty ਕਿੱਥੇ ਹੈ, NSE ਦੇ ਵਿੱਚ। ਆਪਣੀਆਂ ਦੋ stock ਐਕਸਚੇਂਜਸ ਨੇ, NSE ਤੇ BSE। ਸੋ nifty 50 ਕਿਹਦਾ ਇੰਡੈਕਸ ਹੈ? NSE ਦਾ। sensex ਦੇਖੋ ਦਿਖਾ ਰਿਹਾ ਹੈਗਾ BSE ਦਾ, ਠੀਕ ਹੈ ਜੀ। ਸੋ ਆਪਾਂ ਜੇ ਦੇਖੀਏ ਥੋੜਾ ਨੀਚੇ ਕਰਕੇ, ਦੇਖੋ ਆ ਇੱਕ nifty 50 ਦਾ ਚਾਰਟ ਹੈ, ਠੀਕ ਹੈ। ਇਹਨੂੰ ਹੋਰ ਵਧੀਆ ਤਰੀਕੇ ਨਾਲ ਆਪਾਂ ਦੇਖ ਸਕਦੇ ਹਾਂ ਇੱਥੋਂ ਸੀ ਔਨ ਸੁਪਰ ਚਾਰਟਸ ਦੇ ਉੱਤੇ ਕਲਿੱਕ ਕਰਕੇ ਇਹ ਤੁਹਾਨੂੰ ਪ੍ਰੋਪਰ ਦਿਖਾਊਗਾ। ਇਹ ਤੁਹਾਡੇ ਕੋਲ ਚਾਰਟ ਚੱਲ ਰਿਹਾ nifty 50 ਦਾ। ਇਸ ਦੇ ਵਿੱਚ ਜੋ ਆ ਨੀਚੇ ਆ ਰਿਹਾ, ਆ ਦੇਖੋ 10, 10:30, 12, 14, 10:30, ਇਹ ਤੁਹਾਡਾ ਟਾਈਮ ਹੈ ਕਿ ਕਿਸ ਟਾਈਮ ਤੇ ਕੀ ਰੇਟ ਸੀ। ਆ ਦੇਖੋ ਹੁਣ ਜਿੱਥੇ ਮੇਰਾ ਕਰਸਰ ਹੈ, ਲਿਖਿਆ ਆ ਰਿਹਾ ਫਰਾਈਡੇ 3 ਜਨਵਰੀ 2025 12:35 ਤੇ ਉੱਤੇ ਜੇ ਇੱਥੋਂ ਦੇਖੀਏ ਆਪਾਂ, ਇਹਦਾ ਕੀ ਰੇਟ ਸੀ? ਆ ਦੇਖੋ, ਇਹਦਾ ਲਗਭਗ ਰੇਟ ਸੀ 24,078, ਇਹਦਾ ਇਹ ਰੇਟ ਸੀ। ਮੈਂ ਦੇਖਾਂ ਇੱਥੇ 3 ਜਨਵਰੀ 2025 11:20 ਤੇ ਇਹਦਾ ਕੀ ਰੇਟ ਸੀ? ਦੇਖੋ, 24,154। ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਜੇ ਇਹ ਆਪਣੇ ਕੋਲੇ ਜਿਹੜਾ ਚਾਰਟ ਲੱਗਿਆ ਹੋਇਆ, ਇਹ 5 ਮਿੰਟਾਂ ਤੇ ਲੱਗਿਆ ਹੋਇਆ। ਇਸ ਜਗ੍ਹਾ ਤੇ ਕਲਿੱਕ ਕਰਕੇ ਦੇਖੋ, ਜਿੱਥੇ 5 ਦੇ ਨਾਲ ਐਮ ਲਿਖਿਆ ਹੋਇਆ, ਇੱਥੇ ਕਲਿੱਕ ਕਰਕੇ ਤੁਸੀਂ ਇਹਨੂੰ ਘੱਟ ਵੱਧ ਟਾਈਮ ਤੇ ਵੀ ਕਰ ਸਕਦੇ ਹੋ। ਜਿੱਦਾਂ 5 ਮਿੰਟ ਹੈ, ਮੈਂ ਇਹਨੂੰ 10 ਮਿੰਟ, 15 ਮਿੰਟ, ਜੇ 15 ਮਿੰਟ ਦੇ ਉੱਤੇ ਮੈਨੂੰ ਇਹ ਚਾਰਟ ਇਦਾਂ ਦਾ ਦਿਖਣ ਲੱਗ ਪਿਆ। ਮਤਲਬ ਇਹ ਜਿਹੜੀ ਇੱਕ ਕੈਂਡਲ, ਇਹਨੂੰ ਕੈਂਡਲ ਕਹਿੰਦੇ ਆ, ਜਿਵੇਂ ਆ ਗ੍ਰੀਨ ਬਣੀ ਹੋਈ ਹੈ ਨਾ, ਇਹਨੂੰ ਕੈਂਡਲ ਕਹਿੰਦੇ ਆ। ਹਰੀ ਕੈਂਡਲ ਦਾ ਮਤਲਬ ਹੈ ਕਿ ਪੋਜ਼ਿਟਿਵ, ਮਤਲਬ ਉੱਪਰ ਜਾ ਰਹੀ ਹੈ। ਰੈੱਡ ਕੈਂਡਲ, ਲਾਲ ਕੈਂਡਲ ਦਾ ਮਤਲਬ ਹੈ ਨੀਚੇ ਆ ਰਹੀ ਹੈ। ਇਹ ਜਿਹੜੀ ਇੱਕ ਕੈਂਡਲ ਹੈ, ਜਿਹੜੀ ਆਹ ਬਣੀ ਹੋਈ ਹੈ, ਇਹ 15 ਮਿੰਟ ਦੀ ਕੈਂਡਲ ਹੈ। ਦੇਖੋ, 12:15, ਅਗਲੀ ਕਿਹੜੀ ਹੈਗੀ 12:30, ਤੇ ਅਗਲੀ ਕਿਹੜੀ ਹੈਗੀ 12:45 ਦੀ। ਇਸੇ ਤਰੀਕੇ ਨਾਲ ਇਹਨੂੰ ਤੁਸੀਂ ਦਿਨਾਂ ਦੇ ਵਿੱਚ, ਘੰਟਿਆਂ ਦੇ ਵਿੱਚ, ਦਿਨਾਂ ਦੇ ਵਿੱਚ, ਮਹੀਨਿਆਂ ਦੇ ਵਿੱਚ ਵੀ ਦੇਖ ਸਕਦੇ ਹੋ। ਜਿਵੇਂ ਇਹ ਇੱਕ ਘੰਟੇ ਦੀ ਕੈਂਡਲ ਆ ਗਈ, ਦੇਖੋ ਧਿਆਨ ਨਾਲ, ਠੀਕ ਹੈ ਜੀ। ਇਸੇ ਤਰੀਕੇ ਨਾਲ ਇੱਥੋਂ ਤੁਸੀਂ ਬੈਂਕ nifty ਦੇਖ ਸਕਦੇ ਹੋ, ਇਸ ਤੋਂ ਬਾਅਦ ਤੁਸੀਂ sensex ਦੇਖ ਸਕਦੇ ਹੋ, ਇਸ ਤੋਂ ਬਾਅਦ ਤੁਸੀਂ stocks ਦੇਖ ਸਕਦੇ ਹੋ। HDFC bank ਆਪਾਂ ਦੇਖ ਲੈਂਦੇ ਹਾਂ ਜੀ, ICI bank ਦੇਖ ਲੈਂਦੇ ਹਾਂ ਆਪਾਂ, ਠੀਕ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਚਾਰਟ ਚੱਲ ਰਿਹਾ, ਇਹ ਕੈਂਡਲ ਸਟਿਕਸ ਦਾ ਚਾਰਟ ਚੱਲ ਰਿਹਾ, ਇਹਨੂੰ ਕੈਂਡਲ ਸਟਿਕਸ ਕਹਿੰਦੇ ਆ। ਇਹਨਾਂ ਦੇ ਹੋਰ ਵੀ ਬਹੁਤ ਤਰ੍ਹਾਂ ਦੇ ਚਾਰਟ ਹੁੰਦੇ ਆ। ਜਿਵੇਂ ਇੱਥੇ ਆਪਾਂ ਕਲਿੱਕ ਕੀਤਾ, ਇੱਥੇ ਕਲਿੱਕ ਕਰਕੇ ਤੁਸੀਂ ਆਹ ਦੇਖੋ ਲਾਈਨ ਵਿਦ ਮਾਰਕਸ, ਆਹ ਲਾਈਨ, ਪਹਿਲਾਂ ਇਹ ਲਾਈਨ ਚੱਲਦੀ ਹੁੰਦੀ ਸੀ, ਠੀਕ ਹੈ। ਆ ਦੇਖੋ ਲਾਈਨ, ਨਾਰਮਲ ਲਾਈਨ, ਇਹ ਉਹ ਮਾਰਕਸ ਵਾਲੀ ਲਾਈਨ ਸੀ, ਆਹ ਨਾਰਮਲ ਲਾਈਨ ਆ ਗਈ। ਸੋ ਇਸੇ ਤਰੀਕੇ ਨਾਲ ਤੁਸੀਂ ਜਿਹੜੇ ਚਾਰਟ ਹੈ ਉਹਨੂੰ ਤੁਸੀਂ ਦੇਖ ਸਕਦੇ ਹੋ। ਬਟ ਆਪਾਂ ਇਸ ਕਲਾਸ ਦੇ ਵਿੱਚ ਜਿੰਨਾ ਟਾਈਮ ਵੀ ਆਪਾਂ ਅੱਗੇ ਅੱਗੇ ਮੇਰੀਆਂ ਕਲਾਸਾਂ ਆਉਣਗੀਆਂ, ਤੁਸੀਂ ਉਹਨਾਂ ਨੂੰ ਦੇਖਿਓ, ਤੁਹਾਨੂੰ ਹੋਰ ਕੁਝ ਸਿੱਖਣ ਨੂੰ ਮਿਲੂਗਾ। ਉਹਦੇ ਵਿੱਚ ਜਿੰਨਾ ਵੀ ਕੰਮ ਆਪਾਂ ਕਰਾਂਗੇ, ਆਪਾਂ ਕੰਮ ਕੈਂਡਲ ਸਟਿਕਸ ਦੇ ਉੱਤੇ ਹੀ ਕਰਾਂਗੇ, ਮਤਲਬ ਆਪਾਂ ਕੈਂਡਲ ਸਟਿਕਸ ਵਾਲੇ ਚਾਰਟ ਦੇ ਉੱਤੇ ਹੀ ਕੰਮ ਕਰਾਂਗੇ। ਇਹ ਵੀਡੀਓਜ਼ ਮੇਰੀਆਂ ਰੈਗੂਲਰ ਆਉਣਗੀਆਂ, ਤੁਸੀਂ ਰੈਗੂਲਰ ਵੀਡੀਓ ਦੇਖੋ ਤੇ ਸ਼ੇਅਰ ਮਾਰਕੀਟ ਨੂੰ ਸਿੱਖੋ। ਸਿੱਖ ਕੇ ਕੰਮ ਕਰੋਗੇ, ਬੈਨੀਫਿਟ ਹੋਊਗਾ, ਬਿਨਾਂ ਸਿੱਖੇ ਤੋਂ ਕੁਝ ਨਹੀਂ ਹੋਊਗਾ। ਜੇ ਨਹੀਂ ਸਿੱਖੋਗੇ ਤਾਂ ਨੁਕਸਾਨ ਤੁਹਾਡਾ ਹੋਊਗਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, thank you. ਅਗਲੀ ਕਲਾਸ ਦੇ ਵਿੱਚ ਆਪਾਂ ਮਿਲਦੇ ਹਾਂ।